ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਇੱਕ ਬਹੁਤ ਬੁਰੀ ਖਬਰ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ। ਕੈਨੇਡਾ ਤੇ ਭਾਰਤ ਵਿਚਕਾਰ ਜਿੱਥੇ ਇੱਕ ਪਾਸੇ ਰਿਸ਼ਤਿਆਂ ਨੂੰ ਲੈ ਕੇ ਚਰਚਾ ਹੈ, ਉੱਥੇ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜੋ ਕਿਸੇ ਵਾਰਨਿੰਗ ਤੋਂ ਘੱਟ ਨਹੀਂ ਹੈਗੀ, ਕਿਉਂਕਿ ਕਈ ਵਾਰ ਅਸੀਂ ਏਜੰਟ ਦੇ ਉੱਤੇ ਇੰਨਾ ਯਕੀਨ ਕਰ ਲੈਂਦੇ ਆ ਕਿ ਸਾਨੂੰ ਇੰਜ ਲੱਗਦਾ ਕਿ ਜੋ ਏਜੰਟ ਨੇ ਕੀਤਾ ਹੈ ਉਹ ਸਭ ਕੁਝ ਸਹੀ ਹੀ ਹੋਵੇਗਾ। ਕਈ ਵਾਰੀ ਅਸੀਂ ਆਪਣੇ ਰਿਸ਼ਤੇਦਾਰੀਆਂ ਦੇ ਚੱਕਰ 'ਚ ਫਸ ਜਾਂਦੇ ਹਾਂ ਕਿ ਸਾਡੇ ਰਿਸ਼ਤੇਦਾਰ ਨੇ ਕੰਮ ਕਰਵਾਇਆ ਹੈ ਤਾਂ ਉਹ ਸਹੀ ਹੀ ਕਰਵਾਇਆ ਹੋਵੇਗਾ, ਪਰ ਹਰ ਇੱਕ information ਨੂੰ ਕ੍ਰਾਸ ਚੈੱਕ ਕਰਨਾ ਬਹੁਤ ਜ਼ਰੂਰੀ ਹੈ। ਤੇ ਜੋ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਜੋ ਅਪਡੇਟ ਸਾਂਝੀ ਕਰਨ ਲੱਗਾ ਹੈ, ਉਹ ਆਪਣੇ ਆਪ ਦੇ ਵਿੱਚ ਤੁਹਾਡੇ ਲਈ ਇੱਕ ਵਾਰਨਿੰਗ ਹੈ। ਅੰਮ੍ਰਿਤਸਰ ਏਅਰਪੋਰਟ ਤੋਂ ਇੱਕ ਪਤੀ ਪਤਨੀ ਗ੍ਰਿਫਤਾਰ ਹੋਏ ਨੇ। ਉਹਨਾਂ ਦੀ ਗ੍ਰਿਫਤਾਰੀ ਦਾ ਕਾਰਨ ਜਿਹੜਾ ਹੈ ਉਹ ਇੱਕ ਏਜੰਟ ਹੈ। ਕੀ ਇਹ ਪੂਰਾ ਮਾਮਲਾ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ, ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਨਹੀਂ ਕੀਤਾ ਜਾਂਦਾ। ਕਿ ਤੁਸੀਂ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਹੁਸ਼ਿਆਰਪੁਰ ਦੇ ਰਹਿਣ ਵਾਲੇ ਇੱਕ ਪਤੀ ਪਤਨੀ ਨੇ, ਪਤੀ ਦਾ ਨਾਮ ਜਸਵਿੰਦਰ ਸਿੰਘ ਹੈ ਤੇ ਪਤਨੀ ਦਾ ਨਾਮ ਹਰਨੂਪ ਕੌਰ ਹੈ। ਇਹਨਾਂ ਦੋਵਾਂ ਨੇ ਪਲਾਨ ਕੀਤਾ ਕਿ ਉਹ ਕੈਨੇਡਾ ਦਾ ਵਰਕ ਪਰਮਿਟ ਲਗਵਾਉਣਾ ਚਾਹੁੰਦੇ ਨੇ ਤੇ ਉਸ ਦੇ ਲਈ ਉਹਨਾਂ ਨੇ ਹੁਸ਼ਿਆਰਪੁਰ ਦੇ ਹੀ ਇੱਕ ਏਜੰਟ ਦੇ ਨਾਲ ਸੰਪਰਕ ਕੀਤਾ। ਹੁਣ ਦੱਸਿਆ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਦੇ ਜਿਸ ਏਜੰਟ ਦੇ ਨਾਲ ਸੰਪਰਕ ਕੀਤਾ, ਉਹਨੇ ਕਿਹਾ ਜੀ ਤੁਹਾਡਾ Visa ਅਸੀਂ ਬਹੁਤ ਜਲਦੀ ਲਗਵਾ ਕੇ ਦੇ ਦਾਂਗੇ, ਸਾਡੀ ਐਮਬੈਸੀ ਦੇ ਵਿੱਚ ਸੈਟਿੰਗ ਹੈ। ਇੱਕ ਗੱਲ ਤੁਹਾਨੂੰ ਕਲੀਅਰ ਕਰਦਾ, ਮੇਰੇ ਬਹੁਤ ਸਾਰੇ ਵੀਡੀਓਜ਼ ਟੌਪਿਕ ਤੇ ਨੇ ਕਿ ਐਮਬੈਸੀ ਦੇ ਵਿੱਚ ਕਿਸੇ ਦੀ ਵੀ ਸੈਟਿੰਗ ਨਹੀਂ ਹੁੰਦੀ। ਈਵਨ ਕਿ ਐਮਬੈਸੀ ਦੇ ਵਿੱਚ ਕੰਮ ਕਰਨ ਵਾਲੇ ਨੇ ਜੇਕਰ ਆਪਣੇ ਕਿਸੇ ਭੈਣ ਭਰਾ ਦਾ ਜਾਂ ਖੁਦ ਦਾ Visa ਲਗਾਉਣਾ ਤੇ ਉਹਨੂੰ ਪ੍ਰੋਸੈਸ ਫੋਲੋ ਕਰਨਾ ਪਵੇਗਾ ਜੋ ਐਕਚੁਅਲ ਦੇ ਵਿੱਚ ਪ੍ਰੋਸੈਸ ਹੁੰਦਾ ਹੈ ਇੱਕ Visa ਲੈਣ ਦਾ। ਸੋ ਹੁਸ਼ਿਆਰਪੁਰ ਦੇ ਉਸ ਏਜੰਟ ਨੇ ਅਠਾਈ ਲੱਖ ਸੱਤਰ ਹਜ਼ਾਰ ਦੇ ਵਿੱਚ ਇਹ ਸਾਰਾ ਮਾਮਲਾ ਨਿਬੇੜ ਲਿਆ। ਅਠਾਈ ਲੱਖ ਸੱਤਰ ਹਜ਼ਾਰ ਚ ਗੱਲਬਾਤ ਹੋ ਗਈ। ਇੱਕ ਮਹੀਨੇ ਦੇ ਵਿੱਚ ਵਿੱਚ ਏਜੰਟ ਨੇ ਆਫਰ ਲੈਟਰ ਮੰਗਵਾਇਆ, ਯਾਨੀ ਕਿ ਫੇਕ ਐਲਐਮਆਈਏ ਮੰਗਵਾਈ। ਉਸ ਤੋਂ ਬਾਅਦ ਆਫਰ ਲੈਟਰ ਦੇ ਨਾਲ ਨਾਲ Visa ਜਿਹੜਾ ਹੈ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਉਹਨਾਂ ਨੂੰ ਦੇ ਦਿੱਤਾ। ਹੁਣ ਜਿਹੜਾ Visa ਉਹਨਾਂ ਨੂੰ ਦਿੱਤਾ ਉਹ ਐਕਚੁਅਲੀ ਇੱਕ ਸਟਿੱਕਰ Visa ਸੀਗਾ। ਉਹ Visa ਦਿਖਣ ਨੂੰ ਤੇ ਓਰੀਜਨਲ ਲੱਗ ਰਿਹਾ ਸੀਗਾ, ਪਰ ਐਕਚੁਅਲ ਦੇ ਵਿੱਚ ਇੱਕ ਫੇਕ ਪ੍ਰਿੰਟ ਸੀਗਾ। ਉਸ ਤੋਂ ਇਲਾਵਾ ਇਸ ਤਰੀਕੇ ਦੀ ਨਿਰਦਈ ਕੀਤੀ ਗਈ ਏਜੰਟ ਦੇ ਵੱਲੋਂ ਕਿ ਟਿਕਟ ਤੱਕ ਜਿਹੜੀ ਹੈ ਉਹ ਵੀ ਜਾਲੀ ਦਿੱਤੀ ਗਈ। ਐਲਐਮਆਈਏ ਯਾਨੀ ਜੌਬ ਆਫਰ ਜਾਲੀ, ਟਿਕਟ ਜਾਲੀ ਤੇ Visa ਵੀ ਜਾਲੀ ਸੀਗਾ। ਪਰ ਜਿਨ੍ਹਾਂ ਨੇ Visa ਲਗਵਾਇਆ ਸੀਗਾ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ ਕਿ ਇਹ ਜਾਲੀ ਹੈ ਜਾਂ ਸਹੀ ਹੈ, ਯਾਨੀ ਫੇਕ ਹੈ ਜਾਂ ਓਰੀਜਨਲ ਹੈ।
ਨਾਰਮਲੀ ਜੋ ਟਿਕਟ ਦੀ ਡੇਟ ਸੀਗੀ, ਉਸ ਡੇਟ ਦੇ ਹਿਸਾਬ ਦੇ ਨਾਲ ਇਹ ਪਤੀ ਪਤਨੀ ਜਿਹੜੇ ਨੇ ਉਹ ਅੰਮ੍ਰਿਤਸਰ ਏਅਰਪੋਰਟ ਪਹੁੰਚਦੇ ਨੇ। ਗੁਰੂ ਰਾਮਦਾਸ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਇਹਨਾਂ ਦੀ ਐਂਟਰੀ ਹੋ ਜਾਂਦੀ ਹੈ, ਪਰ ਬੋਰਡਿੰਗ ਪਾਸ ਤੋਂ ਪਹਿਲਾਂ ਜਦੋਂ ਇਹਨਾਂ ਦੇ ਡਾਕੂਮੈਂਟੇਸ਼ਨ ਚੈੱਕ ਕਰਦਾ ਹੈ Immigration ਦਾ ਅਧਿਕਾਰੀ, ਤਾਂ ਉਸ ਸਮੇਂ ਪਤਾ ਲੱਗਦਾ ਹੈ ਕਿ ਇਹਨਾਂ ਕੋਲ ਜਿਹੜੀ ਟਿਕਟ ਹੈ ਉਹ ਜਾਲੀ ਹੈ। ਫਿਰ Visa ਚੈੱਕ ਕੀਤਾ ਜਾਂਦਾ, ਪਤਾ ਲੱਗਦਾ Visa ਵੀ ਜਾਲੀ ਹੈ। ਈਵਨ ਕਿ ਆਫਰ ਲੈਟਰ ਜਿਹੜਾ ਏਜੰਟ ਨੇ ਮੰਗਵਾ ਕੇ ਦਿੱਤਾ ਸੀ, ਉਹ ਵੀ ਆਫਰ ਲੈਟਰ ਵੀ ਜਾਲੀ ਸੀਗਾ। ਉਸ ਤੋਂ ਬਾਅਦ ਪੁਲਿਸ ਸ਼ਿਕਾਇਤ ਦਰਜ ਕਰਦੀ ਹੈ ਤੇ ਇਹਨਾਂ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹਾਲਾਂਕਿ ਪਤੀ ਪਤਨੀ ਦੀ ਕੋਈ ਇਹਦੇ ਵਿੱਚ ਗਲਤੀ ਨਹੀਂ ਸੀ ਹੈਗੀ, ਗਲਤੀ ਇਹ ਸੀ ਕਿ ਉਹ ਕਿਸੇ ਏਜੰਟ ਤੇ ਪੂਰਾ ਵਿਸ਼ਵਾਸ ਕਰ ਬੈਠੇ। ਪੁਲਿਸ ਨੇ ਪੁੱਛਗਿੱਛ ਤੋਂ ਬਾਅਦ ਪਤੀ ਪਤਨੀ ਨੂੰ ਫਿਲਹਾਲ ਜ਼ਮਾਨਤ ਦੇ ਦਿੱਤੀ, ਪਰ ਉਸ ਏਜੰਟ ਦੀ ਭਾਲ ਹੁਣ ਪੁਲਿਸ ਕਰ ਰਹੀ ਹੈ ਜਿਹੜਾ ਅਠਾਈ ਲੱਖ ਰੁਪਏ ਲੈ ਕੇ ਤਿੱਤਰ ਹੋ ਗਿਆ। ਏਜੰਟ ਦੀ ਭਾਲ ਜਿਹੜੀ ਉਹ ਲਗਾਤਾਰ ਜਾਰੀ ਹੈ, ਕਿਤੇ ਨਹੀਂ ਉਹ ਏਜੰਟ ਜਿਹੜਾ ਹਥਿਆਰ ਆ ਪੁਲਿਸ ਨੂੰ, ਤੇ ਉਹ ਅਠਾਈ ਲੱਖ ਤੇ ਸੱਤਰ ਹਜ਼ਾਰ ਦੇ ਵਿੱਚ ਜੋ ਗੱਲਬਾਤ ਹੋਈ ਸੀ, ਉਹ ਪੈਸੇ ਵੀ ਇਸ ਪਤੀ ਪਤਨੀ ਦੇ ਵੱਲੋਂ ਏਜੰਟ ਨੂੰ ਦੇ ਦਿੱਤੇ ਗਏ। ਜੇਕਰ ਇਹਨਾਂ ਦਾ Visa ਆਇਆ ਸੀ, ਜੇਕਰ ਇਹਨਾਂ ਚੈੱਕ ਕਰ ਲਿਆ ਹੁੰਦਾ ਸਮੇਂ ਸਿਰ, ਤੇ ਸ਼ਾਇਦ ਇਹ ਘਟਨਾ ਇਹਨਾਂ ਨਾਲ ਨਾ ਵਾਪਰਦੀ। ਅਜਿਹੀਆਂ ਬਹੁਤ ਅਕਸਰ ਘਟਨਾਵਾਂ ਹੁੰਦੀਆਂ ਨੇ, ਪਰ ਫਿਰ ਵੀ ਲੋਕ ਜਿਹੜੇ ਆ ਉਹ ਐਕਚੁਅਲ ਦੇ ਵਿੱਚ ਕੀ ਹੁੰਦਾ ਕਿ ਅਸੀਂ ਸਿੱਧੇ ਲੋਕ ਆ, ਕਈ ਵਾਰੀ ਪਿੰਡਾਂ ਵਾਲੇ ਖਾਸ ਕਰਕੇ, ਕਿਉਂਕਿ ਮੈਂ ਖੁਦ ਪਿੰਡ ਤੋਂ ਬਿਲੋਂਗ ਕਰਦਾ ਤੇ ਮੈਨੂੰ ਪਤਾ ਹੈ ਕਿ ਪਿੰਡਾਂ ਦੇ ਲੋਕ ਕੀ ਕਰਦੇ ਆ। ਜੇ ਡੁੱਲਦੇ ਕਿਸੇ ਦੇ ਤੇ ਇੱਕਦਮ ਹੀ ਵਿਸ਼ਵਾਸ ਕਿਸੇ ਨੇ ਜਿੱਤ ਲਿਆ ਤੇ ਬਸ ਉਹਦੇ ਹੋ ਜਾਂਦੇ ਨੇ। ਉਸ ਕੰਡੀਸ਼ਨ ਦੇ ਵਿੱਚ ਅਗਲਾ ਸੌਖਾ ਹੋ ਜਾਂਦਾ ਤੁਹਾਡੇ ਤੋਂ ਠੱਗੀ ਮਾਰਨਾ। ਸੋ ਉਸ ਕੰਡੀਸ਼ਨ ਦੇ ਵਿੱਚ ਲੋਕ ਤੁਹਾਨੂੰ ਲੁੱਟ ਕੇ ਫਰਾਰ ਹੋ ਜਾਂਦੇ ਨੇ। ਸੋ ਕਿਸੇ ਨੇ ਵੀ ਜੇਕਰ ਕਿਤੋਂ ਵੀ ਫਾਈਲਿੰਗ ਕਰਵਾਈ ਹੁੰਦੀ ਹੈ, ਕਿਤੋਂ ਵੀ ਕੰਮ ਕਰਵਾਇਆ ਹੁੰਦਾ, ਤਾਂ ਉਹਨੂੰ ਕ੍ਰਾਸ ਚੈੱਕ ਜ਼ਰੂਰ ਕਰਿਆ ਕਰੋ। ਨਹੀਂ ਅਗਰ ਕ੍ਰਾਸ ਚੈੱਕ ਕਰਦੇ ਤੁਸੀਂ, ਤਾਂ ਇਸ ਤਰੀਕੇ ਦੀਆਂ ਮੁਸੀਬਤਾਂ ਜਿਹੜੀਆਂ ਨੇ ਉਹ ਅਕਸਰ ਆ ਜਾਂਦੀਆਂ ਨੇ। ਹਰ ਬੰਦਾ ਚੰਗਾ ਨਹੀਂ ਹੁੰਦਾ, ਹਰ ਬੰਦਾ ਮਾੜਾ ਵੀ ਨਹੀਂ ਹੁੰਦਾ, ਪਰ ਜੇਕਰ ਤੁਸੀਂ ਅਲਰਟ ਹੋ, ਕੱਲੀ ਕੱਲੀ ਗੱਲ ਵੈਰੀਫਾਈ ਕਰਦੇ ਹੋ, ਤਾਂ ਕਿਤੇ ਨਾ ਕਿਤੇ ਇਸ ਤਰੀਕੇ ਦੀਆਂ ਠੱਗੀਆਂ ਤੋਂ ਬਚਿਆ ਵੀ ਜਾ ਸਕਦਾ ਹੈ। ਉਮੀਦ ਕਰਦਾ ਹਾਂ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ ਆਪਣੇ ਫੈਮਿਲੀ ਫਰੈਂਡਸ ਦੇ ਨਾਲ, ਤਾਂ ਕਿ ਕੋਈ ਇਸ ਤਰੀਕੇ ਦੀ ਲੁੱਟ ਦਾ ਸ਼ਿਕਾਰ ਨਾ ਹੋ ਪਾਵੇ। ਹੁਣ ਜਿਹੜਾ ਜਿਹਦੇ ਨਾਲ ਇਹ ਵਾਪਰ ਗਿਆ ਹਾਦਸਾ, ਉਹ ਨਾਲ ਤੇ ਵਾਪਰ ਗਿਆ, ਹੁਣ ਗਾਂਹ ਹੀ ਲੋਕ ਅਲਰਟ ਹੋ ਜਾਣ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ, ਜੇਕਰ ਤੁਸੀਂ ਐਸਓਪੀ, ਕਵਰਿੰਗ ਲੈਟਰ ਵਗੈਰਾ ਹੈਲਪ ਚਾਹੁੰਦੇ ਹੋ, ਕੇਪਸ ਨੋਟ ਅਪਲਾਈ ਕਰਨੇ ਆ, ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। Visa ਫਾਈਲਿੰਗ ਲਈ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।